ਗੁਰਦਾਸਪੁਰ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਅਜੇ ਸਵੇਰ ਦਾ ਸਮਾਂ ਹੀ ਹੋਇਆ ਸੀ, ਸੂਰਜ ਨਿਕਲਿਆ ਨਹੀਂ ਸੀ ਕਿ ਇੱਕ ਘਰ ਦੇ ਵਿੱਚੋਂ ਰੋਣ ਦੀਆਂ ਉੱਚੀ-ਉੱਚੀ ਆਵਾਜ਼ਾਂ ਨੇ ਅੱਧਾ ਪਿੰਡ ਹੀ ਜਗਾ ਦਿੱਤਾ। ਹਾਏ, ਕੀ ਹੋ ਗਿਆ ਇਹਨਾਂ ਨੂੰ, ਸਵੇਰੇ-ਸਵੇਰੇ ਰੌਲਾ ਕਿਉਂ ਪੈ ਗਿਆ? ਜਿਹੜੇ ਗੁਆਂਢੀ ਸਨ, ਇੱਕਦਮ ਜਾ ਕੇ ਸਰਪੰਚਾਂ ਦੇ ਘਰੇ ਦੇਖਦੇ ਨੇ ਵੀ ਇਹਨਾਂ ਦਾ ਤਾਂ ਜਿਹੜਾ ਬਜ਼ੁਰਗ ਹੈ ਉਹ ਪੂਰਾ ਹੋ ਚੁੱਕਿਆ ਹੈ, ਉਹ ਚੜ੍ਹਾਈ ਕਰ ਚੁੱਕਿਆ ਹੈ ਰਾਤ ਹੀ, ਤਾਂ ਹੀ ਕਰਕੇ ਸ਼ਾਇਦ ਨੂੰਹਾਂ ਜਿਹੜੀਆਂ ਨੇ ਉਹ ਵਿਰਲਾਪ ਕਰ ਰਹੀਆਂ। ਗੁਰਦਾਸਪੁਰ ਦੇ ਵਿੱਚ ਹੜ੍ਹ ਦਾ ਪਾਣੀ ਭਰਿਆ ਹੋਇਆ ਸੀ ਤੇ ਲੋਕ ਪਹਿਲਾਂ ਹੀ ਮੁਸੀਬਤ ਦੇ ਵਿੱਚ ਸੀ। 125 ਕਿੱਲੇ ਜ਼ਮੀਨ ਦਾ ਮਾਲਕ, ਸਰਪੰਚਾਂ ਦੇ ਘਰ ਦਾ ਬਜ਼ੁਰਗ ਅੱਜ ਇਸ ਸੰਸਾਰ ਨੂੰ ਛੱਡ ਕੇ ਜਾ ਚੁੱਕਿਆ ਸੀ। ਸਾਰਾ ਪਿੰਡ ਇਕੱਠਾ ਹੁੰਦਾ ਦੇਖ ਰਿਸ਼ਤੇਦਾਰ ਸਭ ਬੁਲਾਏ ਗਏ। ਬਾਪੂ ਦਾ ਪੂਰੇ ਰਿਵਾਜਾਂ ਦੇ ਨਾਲ, ਸਤਿਕਾਰ ਨਾਲ ਅੰਤਿਮ ਸੰਸਕਾਰ ਜਿਹੜਾ ਹੈ ਉਹ ਕਰ ਦਿੱਤਾ ਜਾਂਦਾ। ਲੇਕਿਨ ਇਸ ਸਾਰੇ ਰੋਸ ਆਪ ਦੇ ਪਿੱਛੇ ਲੁਕਿਆ ਸੀ ਇੱਕ ਗੂੜ੍ਹਾ ਸੱਚ, ਸੱਚ ਜੋ ਕਿ ਇੱਕ ਸੰਦੂਕ ਦੇ ਵਿੱਚ ਬੰਦ ਸੀ, ਜਿਸ ਦਾ ਨੂੰਹਾਂ ਨੂੰ ਕਿੰਨੇ ਲੰਮੇ ਸਮੇਂ ਤੋਂ ਇੰਤਜ਼ਾਰ ਵੀ ਸੀ ਵੀ ਕਦੋਂ ਬਾਪੂ ਪੂਰਾ ਹੋਵੇ, ਕਦੋਂ ਉਸਦੇ ਸੰਦੂਕ ਦੇ ਵਿੱਚ ਝਾਕ ਕੇ ਦੇਖੀਏ। ਲੇਕਿਨ ਅੱਜ ਸ਼ਾਮ ਨੂੰ ਚੋਰੀ ਛੁਪੇ ਜਦੋਂ ਸੰਦੂਕ ਦਾ ਜਿੰਦਰਾ ਭੰਨਿਆ ਗਿਆ, ਆਖਰ ਐਸਾ ਕੀ ਵਿੱਚੋਂ ਨਿਕਲਿਆ? ਲੇਕਿਨ ਜਿਵੇਂ ਹੀ ਸੰਦੂਕ ਖੋਲ੍ਹਿਆ, ਨਾ ਤਾਂ ਵਿੱਚ ਕੁਝ ਅਜਿਹਾ ਨਿਕਲ ਗਿਆ। ਨੂੰਹਾਂ ਜਿਹੜੀਆਂ ਨੇ ਉਹ ਸ਼ਰਮ ਦੀਆਂ ਮਾਰੀਆਂ ਲਾਲ ਹੋ ਜਾਂਦੀਆਂ ਨੇ, ਧਾਹਾਂ ਮਾਰਦੀਆਂ ਬਾਹਰ ਨੂੰ ਭੱਜ ਜਾਂਦੀਆਂ। ਸਾਰੇ ਦੇਖਣ ਲੱਗ ਪਏ ਨੇ, ਆਖਰਕਾਰ ਅਜਿਹਾ ਕੀ ਹੋ ਗਿਆ ਇੱਕਦਮ ਵੀ ਐਸਾ ਕੀ ਸੀ ਉਸ ਸੰਦੂਕ ਦੇ ਵਿੱਚ ਜਿਸ ਨੂੰ ਦੇਖ ਕੇ ਨੂੰਹਾਂ ਮੂੰਹ ਤੇ ਚੁੰਨੀ ਲੈ ਕੇ ਬਾਹਰ ਨੂੰ ਭੱਜ ਆਈਆਂ। ਹਾਂਜੀ, ਖੋਲਾਂਗੇ ਜੀ ਇਹ ਭੇਦ, ਦੱਸਾਂਗੇ ਜੀ ਪੂਰੀ video ਦੇ ਵਿੱਚ। ਬੇਨਤੀ ਹੈ ਕਿ ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਲੱਗਦੀ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਆਓ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਅੱਜ ਦੀ ਇਹ ਬੜੀ ਖਾਸ video ਹੈ। ਸਰਦਾਰ ਬਲਵੰਤ ਸਿੰਘ ਬਰਾੜ, ਜੋ ਕਿ ਪਿੰਡ ਦਾ ਕਿਸੇ ਸਮੇਂ ਸਰਪੰਚ ਹੋਇਆ ਕਰਦਾ ਸੀ, ਹੁਣ ਉਸ ਦੀ ਉਮਰ ਵੀ ਢਲ ਚੁੱਕੀ ਸੀ। ਪਿੰਡ ਦੇ ਵਿੱਚ 3 ਵਾਰ ਦਾ ਸਰਪੰਚ ਰਹਿ ਚੁੱਕਿਆ ਸੀ। ਹੁਣ ਆਪਣੀਆਂ ਮੁੱਛਾਂ ਨੂੰ ਵੀ ਨਹੀਂ ਸੀ ਸੰਭਾਲਦਾ ਸੀ, ਹਾਲਾਂਕਿ ਆਪਣੇ ਸਰੀਰ ਦੀ ਦੇਖਭਾਲ ਵੀ ਜਿਹੜੀ ਹੈ ਉਹ ਤੋਂ ਸਹੀ ਤਰੀਕੇ ਨਾਲ ਨਹੀਂ ਸੀ ਹੁੰਦੀ। ਹੁਣ ਬਸ ਮੰਜੇ ਤੇ ਹੀ ਪਿਆ ਰਹਿੰਦਾ ਸੀ। ਪਿਛਲੇ ਸਾਲ ਉਸਦੀ ਜਿਹੜੀ ਪਤਨੀ ਸੀ ਕਰਮਜੀਤ ਕੌਰ, ਉਹਦੀ ਵੀ ਮੌਤ ਹੋ ਚੁੱਕੀ ਸੀ। ਕਰਮਜੀਤ ਕੌਰ ਦੇ ਜਾਣ ਤੋਂ ਮਗਰੋਂ ਹੁਣ ਜਿਹੜਾ ਬਲਵੰਤ ਸਿੰਘ ਸੀ ਉਹ ਇਕੱਲਾ ਪੈ ਚੁੱਕਿਆ ਸੀ। ਉਸਦੇ 4 ਪੁੱਤਰ ਸਨ, ਚਾਰੋਂ ਦੇ ਚਾਰੋਂ ਵਿਆਹੇ ਹੋਏ ਸੀ। ਤੋਂ ਹਾਲਾਂਕਿ 70 ਸਾਲ ਦਾ ਹੋ ਕੇ ਜੋ ਬਲਵੰਤ ਸਿੰਘ ਸੀ ਉਹ ਸ਼ੂਗਰ ਦਾ ਮਰੀਜ਼ ਬਣ ਗਿਆ ਸੀ। ਸਾਰਾ ਦਿਨ ਮੰਜੇ ਤੇ ਹੀ ਪਿਆ ਰਹਿੰਦਾ ਸੀ ਤੇ ਹੁਣ ਉਸ ਤੋਂ ਉੱਠਿਆ ਨਹੀਂ ਸੀ ਜਾਂਦਾ। ਹੱਡ ਗੋਡੇ ਵੀ ਹੁਣ ਕੰਮ ਨਹੀਂ ਸੀ ਕਰਦੇ। ਪੈਸਾ ਬਹੁਤ ਕਮਾਇਆ। ਜ਼ਮਾਨੇ ਦੇ ਵਿੱਚ 50 ਕਿੱਲੇ ਹੁੰਦੇ ਸੀ ਉਸ ਦੇ ਸਮੇਂ ਦੇ ਵਿੱਚ। ਉਸਨੇ ਸਖਤ ਤੇ ਕਰੜੀ ਮਿਹਨਤ ਕਰਕੇ 125 ਕਿੱਲੇ ਜ਼ਮੀਨ ਬਣਾ ਦਿੱਤੀ। ਕਹਿਣ ਤੋਂ ਭਾਵ ਵੀ 5 ਮਰੱਬੇ ਜ਼ਮੀਨ ਦੇ ਤਿਆਰ ਕਰ ਦਿੱਤੇ ਆਪਣੀ ਔਲਾਦ ਦੇ ਲਈ। ਕਦੋਂ, ਕਿੱਥੇ ਅਤੇ ਕਿਵੇਂ ਕੋਈ ਮਸਲਾ ਹੱਲ ਕਰਨਾ ਹੈ, ਹਜੇ ਵੀ ਲੋਕ ਮੰਜੇ ਤੋਂ ਪਏ ਤੋਂ ਉਸ ਤੋਂ ਸਲਾਹਾਂ ਲੈ ਕੇ ਜਾਂਦੇ ਸੀ। ਪੂਰੀ ਰਾਜਨੀਤੀ ਦਾ ਜਿਹੜਾ ਦੌਰ ਤੇ ਹਮੇਸ਼ਾ ਹੀ ਜਦੋਂ ਵੀ ਕੋਈ ਇੱਥੋਂ ਦਾ MLA ਮੰਤਰੀ ਬਣਦਾ ਸੀ ਤਾਂ ਇਹਨਾਂ ਦੇ ਘਰ ਆ ਕੇ ਮੱਥਾ ਟੇਕਦਾ ਸੀ ਤੇ ਬਲਵੰਤ ਸਿੰਘ ਨੂੰ ਆ ਕੇ ਜ਼ਰੂਰ ਮਿਲਣਾ ਹੀ ਮਿਲਣਾ ਹੁੰਦਾ ਸੀ, ਕਿਉਂਕਿ ਉਹ ਤੋਂ ਬਿਨਾਂ ਰਾਜਨੀਤੀ ਅਧੂਰੀ ਹੋ ਜਾਇਆ ਕਰਦੀ ਸੀ। ਇਸ ਤਰ੍ਹਾਂ ਜਿਹੜਾ ਸਮਾਂ ਹੈ ਉਹ ਲੰਘਦਾ ਜਾਂਦਾ ਹੈ ਤੇ ਬਲਵੰਤ ਸਿੰਘ ਦਾ ਆਸ਼ੀਰਵਾਦ ਲਏ ਬਿਨਾਂ ਇੱਥੋਂ ਕੋਈ ਨਹੀਂ ਸੀ ਜਾਂਦਾ। ਲੇਕਿਨ ਐਸੀ ਜਿਹੜੀ ਹੈ ਪੈਠ ਰੱਖਣ ਵਾਲੇ, ਐਸਾ ਦਬਦਬਾ ਰੱਖਣ ਵਾਲੇ ਗੁਰਜੰਟ ਸਿੰਘ ਦੀ ਘਰ ਦੇ ਵਿੱਚ ਇੱਜ਼ਤ ਬਹੁਤ ਘੱਟ ਸੀ। ਜਦੋਂ ਤੱਕ ਕਰਮਜੀਤ ਕੌਰ ਜਿਉਂਦੀ ਸੀ, ਉਸਨੇ ਆਪਣੇ ਪੁੱਤਰਾਂ ਨੂੰ, ਆਪਣੀਆਂ ਨੂੰਹਾਂ ਨੂੰ ਬਹੁਤ ਸੰਭਾਲ ਕੇ ਰੱਖਿਆ, ਬਹੁਤ ਤਰੀਕੇ ਨਾਲ ਰੱਖਿਆ, ਪਰ ਹੁਣ ਹਮੇਸ਼ਾ ਉਹ ਜਿਹੜਾ ਸਮਾਂ ਸੀ ਉਹ ਲੰਘ ਚੁੱਕਿਆ ਸੀ। ਉਦੋਂ ਬੜੀ ਸੇਵਾ ਜੀ ਕੀਤੀ, ਪਰ ਹੁਣ ਕੋਈ ਸੇਵਾ ਨਹੀਂ ਸੀ ਕਰਦੇ ਵੀ। ਜਦੋਂ ਵੀ ਕੋਈ ਵੀ ਨੂੰਹ ਜਿਹੜੀ ਹੈ ਉਹ ਖਾਣਾ ਬਣਾਉਣ ਤੋਂ ਮੁੱਕਰ ਜਾਂਦੀ ਜਾਂ ਕੋਈ ਉਹਨਾਂ ਦੇ ਵਿਚਕਾਰ ਛੋਟੀ ਮੋਟੀ ਨੋਕ ਝੋਕ ਹੋ ਜਾਂਦੀ, ਕਰਮਜੀਤ ਕੌਰ ਆਪ ਆਪਣੇ ਘਰ ਵਾਲੇ ਦਾ ਖਾਣਾ ਬਣਾ ਕੇ ਤੇ ਸਤਿਕਾਰ ਨਾਲ ਉਹਨਾਂ ਨੂੰ ਪਿਆਰ ਨਾਲ ਖਵਾ ਦਿੰਦੀ ਸੀ। ਲੇਕਿਨ ਉਸਦੇ ਜਾਣ ਮਗਰੋਂ ਹੁਣ ਬਾਪੂ ਨੂੰ ਰੋਟੀ ਪੁੱਛਣ ਵਾਲਾ ਵੀ ਕੋਈ ਨਹੀਂ ਸੀ। ਚਾਰ ਨੂੰਹਾਂ ਸੀ ਤੇ ਚਾਰ ਪੁੱਤਰ ਸੀ, ਸਾਰੇ ਆਪੋ ਆਪਣੇ ਜੀਵਨ ਦੇ ਵਿੱਚ ਵਿਅਰਥ ਹੋ ਚੁੱਕੇ ਸੀ। ਕੋਈ ਵੀ ਬਾਪੂ ਵੱਲ ਧਿਆਨ ਨਹੀਂ ਸੀ ਦੇ ਰਿਹਾ। ਬਾਹਰ ਇੱਜ਼ਤ ਬਹੁਤ ਜ਼ਿਆਦਾ ਸੀ, ਪਰ ਘਰ ਦੇ ਵਿੱਚ ਇੱਜ਼ਤ ਨਾ ਮਾਤਰ ਹੀ ਸੀ। ਜਿਵੇਂ ਕਿ ਕੋਈ ਵੀ ਮੱਝਾਂ ਨੂੰ ਵੀ ਜਦੋਂ ਦੇ ਪਾ ਲਏ ਜਾਂਦੇ ਤਾਂ ਘਰ ਦੇ ਕੁੱਤੇ ਤੇ ਨੂੰ ਵੀ ਰੋਟੀ ਪਾ ਦਿੱਤੀ ਜਾਂਦੀ। ਉਸ ਤੋਂ ਬਾਅਦ ਵੀ ਬਾਪੂ ਨੂੰ ਕੋਈ ਨਹੀਂ ਸੀ ਪੁੱਛਦਾ। ਆਪਣੇ ਕੋਨੇ ਵਾਲੇ ਕਮਰੇ ਦੇ ਵਿੱਚ ਬਾਪੂ ਵਿਚਾਰਾ ਇਕੱਲਾ ਬੈਠਾ ਰਹਿੰਦਾ, ਰੱਬ ਨੂੰ ਯਾਦ ਕਰਦਾ ਰਹਿੰਦਾ ਵੀ ਮੇਰੇ ਰੱਬਾ, ਆਹ ਕੀ ਦਿਨ ਦਿਖਾ ਦਿੱਤੇ, ਸਾਰੀ ਉਮਰ ਮੈਂ ਮਿਹਨਤ ਕੀਤੀ, ਤੁਹਾਡੇ ਗੁਰੂ ਘਰ ਦੇ ਵਿੱਚ ਕਿੰਨਾ ਮੈਂ ਸੇਵਾ ਕੀਤੀ ਹੈ। ਹੋ ਸਕਦਾ ਸ਼ਾਇਦ ਸਰਪੰਚ ਰਹਿੰਦੇ ਹੋਏ ਮੈਂ ਕੋਈ ਗਲਤ ਕੰਮ ਕੀਤਾ ਹੋਵੇ ਜਾਂ ਮੇਰੇ ਤੋਂ ਹੋ ਗਿਆ ਹੋਵੇ, ਮੈਥੋਂ ਕੁਝ ਗਲਤ ਕੀਤਾ ਗਿਆ ਹੋਵੇ, ਲੇਕਿਨ ਆਹ ਸਜ਼ਾ ਮੈਨੂੰ ਇੰਨੀ ਮਾੜੀ ਕਿਉਂ ਦਿੱਤੀ ਹੈ ਪਰਮਾਤਮਾ ਜੀ। ਗਿਲੇ ਸ਼ਿਕਵੇ ਵੀ ਰੱਬ ਨਾਲ ਕਈ ਵਾਰੀ ਹੋ ਜਾਂਦੇ। ਆਪਣੇ ਹੀ ਪੁੱਤਰ ਜਿਹੜੇ ਆਪਣੀਆਂ ਹੀ ਘਰ ਵਾਲੀਆਂ ਦੇ ਮਗਰ ਲੱਗ ਚੁੱਕੇ ਸੀ, ਆਪਣੀਆਂ ਹੀ ਨੂੰਹਾਂ ਜਿਹੜੀਆਂ ਕਿ ਉਸ ਨੂੰ ਰੋਟੀ ਨਹੀਂ ਸੀ ਦੇ ਰਹੀਆਂ, ਉਸਦੇ ਆਪਣੇ ਪੁੱਤਰ ਵੀ ਉਸ ਨੂੰ ਨਹੀਂ ਸੀ ਪੁੱਛ ਰਹੇ, ਨਾ ਪੁੱਛਣ, ਇਹ ਸਿਲਸਿਲਾ ਜਿਹੜਾ ਹੈ ਉਹ ਚੱਲਦਾ ਰਿਹਾ। ਇੱਕ ਦਿਨ ਅਚਾਨਕ ਸਮਾਂ ਜਿਹੜਾ ਹੈ ਸ਼ਾਮ ਦਾ ਆਉਂਦਾ ਹੈ, ਜਦੋਂ ਚਾਰੇ ਨੂੰਹਾਂ ਜਿਹੜੀਆਂ ਸਨ ਆਪਸ ਦੇ ਵਿੱਚ ਬੈਠ ਕੇ ਗੱਲਾਂ ਕਰ ਰਹੀਆਂ ਸੀ। ਅਚਾਨਕ ਹੀ ਦੇਖਦੀਆਂ ਹਨ ਕਿ ਜਿਹੜੇ ਵਿਹੜੇ ਦੇ ਵਿੱਚ ਬਾਪੂ ਦਾ ਜਿਹੜੇ ਆਪਣੇ ਕਮਰੇ ਦੇ ਵਿੱਚ ਜਾ ਰਹੇ ਨੇ, ਚਾਰਾਂ ਦਾ ਧਿਆਨ ਬਾਪੂ ਵੱਲ ਹੋ ਚੱਲਿਆ ਸੀ। ਗੁਰਜੰਟ ਸਿੰਘ ਜਿਵੇਂ ਹੀ ਆਪਣੇ ਕਮਰੇ ਦੇ ਵਿੱਚ ਗਿਆ ਜਾਂ ਜਾ ਕੇ ਗੇਟ ਬੰਦ ਕਰਨਾ ਭੁੱਲ ਗਿਆ। ਜਿਵੇਂ ਹੀ ਉਸਨੇ ਸੰਦੂਕ ਖੋਲ੍ਹਿਆ ਨਾ ਤਾਂ ਵਿੱਚੋਂ ਇੱਕ ਸੋਨੇ ਦਾ ਸਿੱਕਾ ਬਾਹਰ ਡਿੱਗ ਪਿਆ, ਨਾਲ 2000 ਦਾ ਨੋਟ ਵੀ ਡਿੱਗ ਪਿਆ। ਜਿਵੇਂ ਹੀ ਚਾਰੇ ਨੂੰਹਾਂ ਦੀ ਨਜ਼ਰ ਉਸਦੇ ਸੋਨੇ ਦੇ ਸਿੱਕੇ ਤੇ ਅਤੇ 2000 ਦੇ ਨੋਟ ਤੇ ਪਹਿਲਾਂ ਸਾਰੀਆਂ ਹੀ ਦੰਗ ਰਹਿ ਗਈਆਂ। ਇਹ ਸਭ ਕੁਝ ਦੇਖ ਕੇ ਬਾਪੂ ਤੇ ਉਸਦੇ ਸੰਦੂਕ ਦੇ ਵਿੱਚ ਅਜਿਹਾ ਕੀ ਸੀ? ਹੁਣ ਨੂੰਹਾਂ ਨੂੰ ਵੀ ਇਹ ਗੱਲ ਖਟਕਣ ਲੱਗ ਪਈ, ਵਿੱਚ ਸ਼ਾਇਦ ਕੋਈ ਵੱਡਾ ਖਜ਼ਾਨਾ ਹੋਇਆ ਹੈ, ਸ਼ਾਇਦ ਕੋਈ ਅਜਿਹੀ ਗੱਲ ਹੈ। ਹੁਣ ਨੂੰਹਾਂ ਬਾਪੂ ਨੂੰ ਪਾਣੀ ਤੱਕ ਨਹੀਂ ਸੀ ਪੁੱਛਦੀਆਂ, ਪਰ ਇੱਕਦਮ ਜਦੋਂ ਉਹਨਾਂ ਨੇ ਸੋਚਿਆ ਵੀ ਸੋਨੇ ਦਾ ਸਿੱਕਾ ਸੰਦੂਕ ਦੇ ਵਿੱਚੋਂ ਨਿਕਲਿਆ ਤੇ ਇਹਦੇ ਵਿੱਚੋਂ 2000 ਦਾ ਨੋਟ ਵੀ ਨਿਕਲਿਆ, ਉਹਨਾਂ ਦੇ ਮਨ ਵਿੱਚ ਇੱਕ ਇੱਕੋ ਹੀ ਗੱਲ ਆਈ ਵੀ ਸੰਦੂਕ ਦੇ ਵਿੱਚ ਕੋਈ ਭਾਰੀ ਖਜ਼ਾਨਾ ਛੁਪਿਆ ਹੋਇਆ ਹੈ, ਸੰਦੂਕ ਦੇ ਵਿੱਚ ਕੋਈ ਅਜਿਹਾ ਖਜ਼ਾਨਾ ਹੈ ਤੇ ਜਿਹੜਾ ਖਜ਼ਾਨਾ ਸਾਨੂੰ ਇਹਦੀ ਸੇਵਾ ਕਰਨ ਤੇ ਸਾਨੂੰ ਇਹਦੇ ਮਰਨ ਤੋਂ ਬਾਅਦ ਮਿਲ ਸਕਦਾ, ਵੀ ਹਲੇ ਵੀ ਵੇਲਾ ਹੈ, ਅਸੀਂ ਇਹਦੀ ਸੇਵਾ ਕਰ ਲਈਏ। ਹੁਣ ਨੂੰਹਾਂ ਆਪਣੇ ਘਰ ਵਾਲਿਆਂ ਨਾਲ ਗੱਲ ਕਰਦੀਆਂ ਨੇ ਕਿ ਬਾਪੂ ਜੀ ਕੋਲ ਇੰਨਾ ਖਜ਼ਾਨਾ ਹੈ। ਹੁਣ ਮੁੰਡਿਆਂ ਦੇ ਮਨ ਦੇ ਵਿੱਚ ਵੀ ਲਾਲਚ ਜਾਗ ਪੈਂਦਾ। ਜਿਹੜੀ ਨੂੰਹਾਂ ਨੇ ਜਦੋਂ ਮੁੰਡਿਆਂ ਨੂੰ, ਜਾਣੀ ਕਿ ਆਪਣੇ ਘਰ ਵਾਲਿਆਂ ਨੂੰ ਸਾਰੀ ਗੱਲ ਦੱਸੀ ਤਾਂ ਉਹਨਾਂ ਦੇ ਮਨ ਵਿੱਚ ਵੀ ਲਾਲਚ ਜਾਗ ਪਿਆ। ਅਵੱਸ਼ ਗੱਲ ਹੈ ਕਿ ਲਾਲਚ ਜਿਹੜਾ ਹੈ ਬਹੁਤ ਜ਼ਿਆਦਾ ਹੋ ਜਾਂਦਾ ਹੈ ਜਦੋਂ ਬੰਦੇ ਨੂੰ ਪਤਾ ਲੱਗ ਜਾਏ ਕਿ ਸਾਹਮਣੇ ਜਿਹੜੀ ਦੌਲਤ ਬੇਸ਼ੁਮਾਰ ਹੈ। ਤੇ ਹੁਣ ਜਿਹੜੀਆਂ ਨੂੰਹਾਂ ਆਪਣੇ ਸਹੁਰੇ ਨੂੰ ਪਾਣੀ ਦਾ ਗਲਾਸ ਤੱਕ ਨਹੀਂ ਸੀ ਪੁੱਛਦੀਆਂ, ਹੁਣ ਮਨ ਦੇ ਵਿੱਚ ਲਾਲਚ ਜਾਗ ਪਿਆ ਵੀ ਇਹਦੀ ਸੇਵਾ ਕਰਾਂਗੀਆਂ ਤੇ ਸਾਨੂੰ ਖਜ਼ਾਨਾ ਮਿਲੇਗਾ। ਹੁਣ ਇੱਧਰੋਂ ਬਾਪੂ ਵੀ ਰਾਜਨੀਤੀ ਦਾ ਪੁਰਾਣਾ ਖਿਡਾਰੀ ਸੀ, ਉਹਨੇ ਸੋਚਿਆ ਵੀ ਚਲੋ ਠੀਕ ਹੈ, ਜੇ ਏਦਾਂ ਕੰਮ ਲੋਟ ਆਉਂਦਾ ਹੈ ਤੇ ਏਦਾਂ ਹੀ ਸਹੀ। ਤੇ ਉਹਨੇ ਵੀ ਇਹ ਸਭ ਕੁਝ ਜਿਹੜਾ ਹੈ ਜਾਣ ਬੁੱਝ ਕੇ ਹੀ ਕੀਤਾ ਸੀ। ਤੇ ਹੁਣ ਬਾਪੂ ਨੇ ਸੋਚਿਆ ਕਿ ਉਹਨੇ ਇੱਕ ਦਿਨ ਆਪਣੇ ਵੱਡੇ ਮੁੰਡੇ ਨੂੰ ਆਖਿਆ ਕਿ ਜਾ ਮੈਨੂੰ ਸ਼ਹਿਰੋਂ ਜਾਂਦਾ ਹੋਇਆ ਨਾ ਵੱਡਾ ਲੌਕ ਲਿਆ ਕੇ ਦੇਈਂ, ਜਿੰਦਾ ਲਿਆ ਕੇ ਦੇਈਂ। ਤੇ ਵੱਡਾ ਜਿੰਦਾ ਲਿਆ ਕੇ ਦਿੱਤਾ ਜਾਂਦਾ ਹੈ ਤੇ ਬਾਪੂ ਆਪਣੇ ਹੱਥਾਂ ਦੇ ਨਾਲ ਉਸ ਸੰਦੂਕ ਨੂੰ ਉਹ ਜਿਹੜਾ ਜਿੰਦਾ ਹੈ ਉਹ ਲਗਾ ਦਿੰਦਾ ਹੈ ਤੇ ਨੂੰਹਾਂ ਨੂੰ ਪੱਕਾ ਯਕੀਨ ਹੋ ਜਾਂਦਾ ਹੈ ਤੇ ਮੁੰਡਿਆਂ ਨੂੰ ਵੀ ਯਕੀਨ ਹੋ ਜਾਂਦਾ ਵੀ ਇਸ ਦੇ ਵਿੱਚ ਬਹੁਤ ਕੋਈ ਭਾਰੀ ਖਜ਼ਾਨਾ ਛੁਪਿਆ ਹੋਇਆ। ਇੱਕ ਸੋਨੇ ਦਾ ਸਿੱਕਾ ਮਿਲਣਾ ਤੇ ਇੱਕ 2000 ਦਾ ਨੋਟ ਮਿਲਣਾ, ਇਹ ਕੋਈ ਛੋਟੀ ਜਿਹੀ ਗੱਲ ਨਹੀਂ ਸੀ, ਇਹ ਬਹੁਤ ਵੱਡੀ ਗੱਲ ਸੀ, ਕਿਉਂਕਿ ਗੱਲ ਜਿਹੜੀ ਹੈ ਇਹ ਇੰਨੀ ਛੋਟੀ ਨਹੀਂ ਸੀ ਵੀ ਜਿਹਨੂੰ ਆਪਾਂ ਵੇਖੀਏ ਵੀ ਇਸ ਗੱਲ ਦਾ ਕੋਈ ਵਜ਼ਨ ਨਾ ਬਣੇ। ਹੁਣ ਮਨ ਦੇ ਵਿੱਚ ਲਾਲਚ ਸੀ, ਉਹ ਸੋਚਦੇ ਸੀ ਵੀ ਸ਼ਾਇਦ ਕਿਤੇ ਹੋਰ ਰਿਸ਼ਤੇਦਾਰਾਂ ਨੂੰ ਪਤਾ ਨਾ ਲੱਗ ਜਾਏ ਇਸ ਗੱਲ ਦਾ, ਕਿਸੇ ਨੂੰ ਵੀ ਪਤਾ ਨਾ ਲੱਗ ਜਾਏ, ਤੇ ਤਾਂ ਜੋ ਇਹ ਨਾ ਹੋਵੇ ਵੀ ਬਾਪੂ ਜਿਹੜਾ ਹੈ ਉਹ ਖਜ਼ਾਨਾ ਕਿਸੇ ਹੋਰ ਨੂੰ ਦੇ ਦੇਵੇ। ਇਸ ਕਰਕੇ ਉਹ ਕੋਈ ਗਲਤੀ ਨਹੀਂ ਸੀ ਕਰਨਾ ਚਾਹੁੰਦੇ, ਕਿਸੇ ਪ੍ਰਕਾਰ ਦੀ ਕੋਈ ਗਲਤੀ ਜਿਹੜੀ ਹੈ ਉਹ ਨਾ ਹੋਵੇ। ਉਹਨਾਂ ਦੇ ਮਨ ਦੇ ਵਿੱਚ ਜਿਹੜੀ ਹੈ ਇਹੋ ਹੀ ਗੱਲ ਚੱਲਦੀ ਹੁੰਦੀ ਸੀ। ਤੇ ਪਰ ਲੇਕਿਨ ਇੱਕ ਦਿਨ ਅਜਿਹਾ ਹੋਇਆ ਕਿ ਰਾਤ ਨੂੰ, ਜਿਵੇਂ ਤੁਹਾਨੂੰ ਪਤਾ ਹੈ ਕਿ ਹੁਣ ਗੁਰਦਾਸਪੁਰ ਏਰੀਏ ਦੇ ਵਿੱਚ ਹੜ੍ਹ ਆਏ ਹੋਏ ਨੇ ਤੇ ਪਾਣੀ ਜਿਹੜਾ ਸੀ ਘਰ ਦੇ ਵਿੱਚ ਭਰਨਾ ਸ਼ੁਰੂ ਹੋਇਆ। ਰਾਤ ਦਾ ਵਕਤ ਸੀ, ਰਾਤ ਨੂੰ ਪਾਣੀ ਆਇਆ। ਆਪ ਸਾਰਾ ਪਰਿਵਾਰ ਉਹ ਦੂਸਰੇ ਕਮਰਿਆਂ ਵਿੱਚ ਸੌਂਦਾ ਸੀ, ਉਹ ਕਮਰੇ ਉੱਚੇ ਸੀ ਤੇ ਬਾਕੀ ਇੱਧਰ ਜਿਹੜਾ ਬਾਪੂ ਸੀ ਉਹਦਾ ਕਮਰਾ ਨੀਵਾਂ ਸੀ। ਤੇ ਬਾਪੂ ਦਾ ਜਿਹੜਾ ਕਮਰਾ ਸਭ ਤੋਂ ਪਹਿਲਾਂ ਪਾਣੀ ਨਾਲ ਭਰਨਾ ਸ਼ੁਰੂ ਹੋ ਗਿਆ, ਗੋਡੇ ਗੋਡੇ ਪਾਣੀ ਜਿਹੜਾ ਹੈ ਆ ਜਾਂਦਾ। ਪਰ ਰਾਤ ਨੂੰ ਜਿਵੇਂ ਹੀ ਉਹਨੂੰ ਪਤਾ ਲੱਗਦਾ ਬਲਵੰਤ ਸਿੰਘ ਨੂੰ ਕਿ ਪਾਣੀ ਜਿਹੜਾ ਹੈ ਘਰ ਦੇ ਵਿੱਚ ਦਾਖਲ ਹੋ ਚੁੱਕਿਆ, ਪਾਣੀ ਆ ਚੁੱਕਿਆ, ਉਹ ਆਪਣੇ ਮੰਜੇ ਤੋਂ ਉਤਰਦਾ ਹੈ ਤੇ ਆਪਣੇ ਮੰਜੇ ਤੋਂ ਉਤਰ ਕੇ ਘਰਦਿਆਂ ਨੂੰ ਇਹ ਦੱਸਣ ਲਈ ਜਾਂਦਾ ਵੀ ਘਰ ਦੇ ਵਿੱਚ ਪਾਣੀ ਆ ਚੁੱਕਿਆ। ਪਰ ਹੁਣ ਜ਼ਿਆਦਾਤਰ ਉਸ ਤੋਂ ਉੱਠਿਆ ਨਹੀਂ ਸੀ ਜਾਂਦਾ, ਚੱਲਿਆ ਫਿਰਿਆ ਆਪ ਤੋਂ ਨਹੀਂ ਸੀ ਜਾਂਦਾ, ਪਰ ਕਾਹਲੀ ਕਰਕੇ ਜਿਹੜਾ ਤੁਰਨ ਲੱਗਿਆ, ਪਰ ਇੱਕਦਮ ਪੈਰ ਅੜਕਿਆ ਤੇ ਪਾਣੀ ਦੇ ਵਿੱਚ ਹੀ ਡਿੱਗ ਪੈਂਦਾ ਤੇ ਪਾਣੀ ਦੇ ਵਿੱਚ ਹੀ ਪਿਆ ਰਹਿੰਦਾ ਤੇ ਉਸਦੀ ਉਸੇ ਪਾਣੀ ਦੇ ਵਿੱਚ ਮੌਤ ਹੋ ਜਾਂਦੀ ਹੈ। ਜਦੋਂ ਸਾਰਾ ਪਰਿਵਾਰ ਸਵੇਰ ਨੂੰ ਉੱਠਦਾ ਹੈ ਤੇ ਨੂੰਹਾਂ ਚਾਹ ਦਾ ਗਲਾਸ ਲੈ ਕੇ ਜਾਂਦੀਆਂ ਨੇ ਤੇ ਜਦੋਂ ਜਾ ਕੇ ਵੇਖਦੀਆਂ ਨੇ ਕਿ ਬਾਪੂ ਤੇ ਪਾਣੀ ਦੇ ਵਿੱਚ ਪਿਆ, ਤੇ ਉਹ ਆਪਣੇ ਘਰ ਵਾਲਿਆਂ ਨੂੰ ਦੱਸਦੀਆਂ ਨੇ ਤੇ ਮਨ ਦੇ ਵਿੱਚ ਖੁਸ਼ੀ ਹੋ ਜਾਂਦੀ ਹੈ ਵੀ ਚੰਗਾ ਹੋਇਆ ਬਾਪੂ ਚਲਾ ਗਿਆ ਤੇ ਹੁਣ ਬਾਪੂ ਦੀ ਜਿਹੜੀ ਦੌਲਤ ਹੈ, ਇਹ ਖਜ਼ਾਨਾ ਹੈ, ਇਹ ਹੁਣ ਸਾਡਾ ਹੀ ਹੈ ਤੇ ਹਲੋ ਹੁਣ ਵਧੀਆ ਹੋਇਆ ਤੇ ਹੁਣ ਖਜ਼ਾਨਾ ਜਿਹੜਾ ਆਪਸ ਦੇ ਵਿੱਚ ਵੰਡਿਆ ਜਾਏਗਾ। ਹੁਣ ਨੂੰਹਾਂ ਇਸ ਗੱਲ ਨੂੰ ਪੱਕਾ ਕਰ ਲੈਂਦੀਆਂ ਨੇ ਤੇ ਚਲੋ ਜੀ ਮੁੰਡਿਆਂ ਨੂੰ ਦੱਸਿਆ ਜਾਂਦਾ ਤੇ ਮੁੰਡੇ ਇੱਕ ਵਾਰੀ ਕਹਿੰਦੇ ਆ ਕਿ ਚਲੋ ਠੀਕ ਹੈ, ਆਪਾਂ ਹੁਣ ਇੱਕ ਕੰਮ ਕਰਦੇ ਹਾਂ। ਤੇ ਮੁੰਡੇ ਫਿਰ ਸਭ ਤੋਂ ਪਹਿਲਾਂ ਰਿਸ਼ਤੇਦਾਰਾਂ ਨੂੰ ਬੁਲਾਉਂਦੇ ਆ ਤੇ ਆਂਢ ਗੁਆਂਢ ਇਕੱਠਾ ਹੋਣ ਲੱਗ ਜਾਂਦਾ ਹੈ ਤੇ ਨੂੰਹਾਂ ਜਿਹੜੀਆਂ ਨੇ ਉਹ ਨਕਲੀ ਵਿਰਲਾਪ ਕਰਨ ਲੱਗ ਜਾਂਦੀਆਂ ਨੇ, ਤੇ ਜਿਸ ਨਾਲ ਆਂਢ ਗੁਆਂਢ ਨੂੰ ਪਤਾ ਲੱਗ ਜੇ ਵੀ ਇਹਨਾਂ ਦਾ ਬਾਪੂ ਜਿਹੜਾ ਚੜ੍ਹਾਈ ਕਰ ਗਿਆ। ਪਾਣੀ ਵਿੱਚੋਂ ਚੱਕ ਕੇ ਬਾਪੂ ਨੂੰ ਵਿਹੜੇ ਦੇ ਵਿੱਚ ਮੰਜੇ ਦੇ ਉੱਤੇ ਪਾ ਦਿੱਤਾ ਜਾਂਦਾ ਹੈ ਤੇ ਬਾਪੂ ਦੇ ਮੁੰਡਿਆਂ ਵੱਲੋਂ ਕੱਪੜੇ ਬਦਲ ਦਿੱਤੇ ਜਾਂਦੇ ਨੇ ਤੇ ਵਧੀਆ ਦਸਤਾਰ ਸਜਾ ਦਿੱਤੀ ਜਾਂਦੀ ਹੈ, ਤਾਂ ਜੋ ਕੋਈ ਇਹ ਨਾ ਆਖੇ ਕਿ ਬਾਪੂ ਦੀ ਇਹ ਸਾਂਭ ਸੰਭਾਲ ਨਹੀਂ ਸੀ ਕਰਦੇ, ਭਾਵ ਕਿ ਦੇਖ ਰੇਖ ਜਿਹੜੀ ਆ ਬਾਪੂ ਦੀ ਉਹ ਵਧੀਆ ਤਰੀਕੇ ਨਾਲ ਚੇਂਜ ਕਰ ਦਿੱਤੀ ਗਈ ਸੀ, ਵਧੀਆ ਕੱਪੜਾ ਲੀੜਾ ਪਹਿਨਾ ਦਿੱਤਾ ਗਿਆ। ਤੇ ਹੁਣ ਜਦੋਂ ਸਾਰੇ ਰਿਸ਼ਤੇਦਾਰ ਇਕੱਠੇ ਹੋਏ, ਜਮ੍ਹਾਂ ਹੋਏ, ਆਂਢ ਗੁਆਂਢ ਹੋਇਆ ਤੇ ਬਾਪੂ ਦਾ ਜਿਹੜਾ ਸੀ ਅੰਤਿਮ ਰਸਮਾਂ, ਰੀਤੀ ਰਿਵਾਜ ਜਿਹੜੇ ਸੀ ਉਹ ਵਧੀਆ ਤਰੀਕੇ ਦੇ ਨਾਲ ਕਰ ਦਿੱਤੇ ਗਏ। ਇਧਰੋਂ ਜਦੋਂ ਬਾਪੂ ਦਾ ਜਿਹੜਾ ਸਹਿਜ ਪਾਠ ਪ੍ਰਕਾਸ਼ ਕਰ ਦਿੱਤਾ ਗਿਆ ਭੋਗ ਦਾ, ਤੇ ਸਾਰਾ ਘਰ ਜਿਹੜਾ ਹੈ ਤਾਮਝਾਮ ਕਰ ਦਿੱਤਾ ਜਾਂਦਾ ਹੈ। ਇਧਰੋਂ ਭੋਗ ਵੀ ਪੈ ਜਾਂਦਾ ਤੇ ਰਿਸ਼ਤੇਦਾਰ ਇਕੱਠੇ ਹੁੰਦੇ ਆ, ਇੱਕ ਦੂਜੇ ਨੂੰ ਮਿਲ ਕੇ ਸਾਰੇ ਚਲੇ ਜਾਂਦੇ ਆ ਦਿਲਾਸਾ ਦੇ ਕਰਕੇ। ਉਸ ਤੋਂ ਬਾਅਦ ਜਿਹੜੀ ਹੁਣ ਜ਼ਿੰਮੇਵਾਰੀ ਸੀ ਘਰ ਦੀ, ਹੁਣ ਉਹ ਮੁੰਡਿਆਂ ਦੀ ਸੀ, ਦੋਹਾਂ ਦੀ ਸੀ, ਸਰਦਾਰੀ ਸੀ। ਜਿਵੇਂ ਕਹਿੰਦੇ ਹੁੰਦੇ ਨਾ, ਮੀਆਂ ਸਾਡਾ ਘਰ ਨਹੀਂ, ਸਾਨੂੰ ਕਿਸੇ ਦਾ ਡਰ ਨਹੀਂ। ਹੁਣ ਉਹ ਆਪ ਮੁਹਾਰੇ ਹੋ ਚੁੱਕੇ ਸੀ, ਕਿਉਂਕਿ ਹੁਣ ਉਹਨਾਂ ਨੂੰ ਇੰਝ ਸੀ ਵੀ ਸੰਦੂਕ ਖੋਲਾਂਗੇ ਤੇ ਸਾਰੇ ਜਾਣੇ ਭੋਗ ਪੈਣ ਤੋਂ ਠੀਕ ਸ਼ਾਮ ਨੂੰ ਹੀ, ਰਾਤ ਨੂੰ ਹੀ ਉਸ ਸੰਦੂਕ ਦੇ ਦੁਆਲੇ ਹੋ ਜਾਂਦੇ ਆ ਜਿਹੜਾ ਸੰਦੂਕ ਉਹਨਾਂ ਦੇ ਬਾਪੂ ਦਾ ਸੀ, ਤੇ ਸੱਟਾਂ ਮਾਰ ਕੇ ਉਹ ਉਸ ਤਾਲੇ ਨੂੰ ਤੋੜ ਦਿੰਦੇ ਨੇ। ਤੇ ਜਦੋਂ ਉਸ ਤਾਲੇ ਨੂੰ ਤੋੜ ਦਿੰਦੇ ਨੇ ਤੇ ਉਸ ਤਾਲੇ ਦੇ ਵਿੱਚੋਂ ਜਿਹੜਾ ਹੈ ਇੱਕ ਖੱਤ ਨਿਕਲਦਾ ਹੈ। ਤੇ ਪਰ ਉਸ ਸੰਦੂਕ ਦੇ ਵਿੱਚ ਅਜਿਹਾ ਕੋਈ ਵੀ ਹੋਰ ਖਜ਼ਾਨਾ ਨਹੀਂ ਸੀ ਜਿਸ ਖਜ਼ਾਨੇ ਦੇ ਨਾਲ ਉਹ ਕਿਸੇ ਨੂੰ ਵੀ ਭਰਮਾ ਸਕਦੇ, ਕਿਸ ਖਜ਼ਾਨੇ ਦੇ ਨਾਲ ਉਹ ਕਿਸੇ ਨੂੰ ਇਹ ਦੱਸ ਸਕਦੇ। ਪਰ ਉਸ ਖਜ਼ਾਨੇ ਦੇ ਵਿੱਚ ਜਿਹੜਾ ਸੀ ਸਭ ਤੋਂ ਵੱਡੀ ਗੱਲ ਇਹ ਸੀ ਕਿ ਜੋ ਖਜ਼ਾਨਾ ਸੀ ਉਹਨੂੰ ਵੇਖ ਕੇ ਸਾਰੇ ਹੀ ਹੈਰਾਨ ਹੋ ਗਏ। ਕੋਈ ਜ਼ਿਆਦਾ ਵਧੀਆ ਖਜ਼ਾਨਾ ਤੇ ਨਹੀਂ ਸੀ, ਜ਼ਿਆਦਾ ਮਹਿੰਗਾ ਖਜ਼ਾਨਾ ਤੇ ਨਹੀਂ ਸੀ, ਪਰ ਮੁੰਡੇ ਇੱਕਦਮ ਰੋਣ ਲੱਗ ਜਾਂਦੇ ਨੇ ਤੇ ਨੂੰਹਾਂ ਜਿਹੜੀਆਂ ਨੇ ਇੱਕਦਮ ਚੁੱਪ ਹੋ ਜਾਂਦੀਆਂ ਨੇ, ਸ਼ਾਂਤ ਹੋ ਜਾਂਦੀਆਂ ਨੇ। ਅਖੀਰਕਾਰ ਉਸ ਸੰਦੂਕ ਦੇ ਵਿੱਚ ਉਹਦੇ ਆਪਣੇ ਮੁੰਡਿਆਂ ਦੀਆਂ ਨਿਸ਼ਾਨੀਆਂ ਸੰਭਾਲ ਕੇ ਰੱਖੀਆਂ ਗਈਆਂ ਸੀ, ਜਿਸ ਦੇ ਵਿੱਚ ਛੋਟੀਆਂ-ਛੋਟੀਆਂ ਚੱਪਲਾਂ, ਛੋਟੇ-ਛੋਟੇ ਉਹਨਾਂ ਦੇ ਮੋਜੇ ਤੇ ਛੋਟੇ-ਛੋਟੇ ਉਹਨਾਂ ਦੇ ਕੱਪੜੇ, ਛੋਟੇ-ਛੋਟੇ ਕੜੇ, ਉਹਨਾਂ ਦੇ ਬਚਪਨ ਵੇਲੇ ਦੀਆਂ ਯਾਦਾਂ, ਉਹ ਨਿਸ਼ਾਨੀਆਂ ਸੰਭਾਲ ਕੇ ਰੱਖੀਆਂ ਗਈਆਂ ਸੀ ਤੇ ਆਪਣੀ ਪਤਨੀ ਦੀਆਂ ਯਾਦਾਂ ਸੰਭਾਲ ਕੇ ਰੱਖੀਆਂ ਪਈਆਂ ਸੀ ਬਲਵੰਤ ਸਿੰਘ ਦੇ ਵੱਲੋਂ। ਤੇ ਖੱਤ ਦੇ ਵਿੱਚ ਇਹ ਲਿਖਿਆ ਹੋਇਆ ਸੀ, ਉਸਦੀ ਘਰਵਾਲੀ ਦਾ ਇਹ ਖੱਤ ਸੀ ਕਿ ਜਿਸ ਦਿਨ ਮੈਂ ਨਾ ਰਹੀ ਤੇ ਇਹ ਬੱਚੇ ਤੁਹਾਡੀ ਸੇਵਾ ਨਹੀਂ ਕਰ ਸਕਦੇ, ਇਸ ਕਰਕੇ ਵੀ ਇਹ ਜਿਹੜਾ ਸੰਦੂਕ ਹੈ ਇਹੀ ਤੁਹਾਡੀ ਸੇਵਾ ਕਰਵਾਏਗਾ ਤੇ ਇਸ ਸੰਦੂਕ ਨੂੰ ਬਿਲਕੁਲ ਤੁਸੀਂ ਸੰਭਾਲ ਕੇ ਰੱਖਣਾ। ਤੇ ਬਲਵੰਤ ਸਿੰਘ ਜਿੰਨੇ ਦਿਨ ਜਿਉਇਆ ਤੇ ਵਧੀਆ ਤਰੀਕੇ ਨਾਲ ਜਿਉਇਆ, ਤੇ ਚਲੋ ਲਾਲਚ ਕਰਕੇ ਹੀ ਸਹੀ ਉਹਦੀ ਜਿਹੜੀ ਸੇਵਾ ਤੇ ਅਖੀਰਲੇ ਦਿਨਾਂ ਦੇ ਵਿੱਚ ਵਧੀਆ ਹੋਈ, ਚਾਹੇ ਲਾਲਚ ਕਰਕੇ ਹੀ ਸਹੀ। ਹੁਣ ਨੂੰਹਾਂ ਜਿਹੜੀਆਂ ਸੀ ਬਹੁਤ ਸ਼ਰਮਿੰਦਾ ਹੁੰਦੀਆਂ ਨੇ ਤੇ ਪੁੱਤਰ ਵੀ ਬਹੁਤ ਸ਼ਰਮਿੰਦੇ ਹੁੰਦੇ ਨੇ, ਤੇ ਫਿਰ ਉਹਨਾਂ ਨੂੰ ਇਸ ਗੱਲ ਦੀ ਸਮਝ ਲੱਗ ਜਾਂਦੀ ਆ ਵੀ ਅਸੀਂ ਗਲਤ ਕੀਤਾ ਤੇ ਕੱਲ੍ਹ ਨੂੰ ਸਾਡੀ ਔਲਾਦ ਵੀ ਹੋਏਗੀ ਤੇ ਸਾਨੂੰ ਉਹ ਕੀ ਆਖੇਗੀ। ਇਸ ਕਰਕੇ ਉਹ ਆਪਣੀਆਂ ਨੂੰਹਾਂ ਨੂੰ, ਆਪਣੀਆਂ ਘਰਵਾਲੀਆਂ ਨੂੰ ਇਹ ਗੱਲ ਸਮਝਾ ਦਿੰਦੇ ਨੇ ਕਿ ਅੱਜ ਤੋਂ ਬਾਅਦ ਇਸ ਵਿਸ਼ੇ ਤੇ ਕੋਈ ਗੱਲ ਨਹੀਂ ਹੋਏਗੀ ਤੇ ਸਾਡੇ ਬਾਪੂ ਜੀ ਸਾਨੂੰ ਕਿੰਨਾ ਪਿਆਰ ਕਰਦੇ ਸੀ, ਸਾਡੀ ਮਾਂ ਸਾਨੂੰ ਕਿੰਨਾ ਪਿਆਰ ਕਰਦੀ ਸੀ, ਪਰ ਤੁਹਾਡੇ ਆਏ ਤੋਂ ਬਾਅਦ ਇਹ ਸਾਰਾ ਘਰ ਉਥਲ-ਪੁਥਲ ਹੋ ਗਿਆ, ਸਾਰਾ ਕੁਝ ਹੀ ਜਿਹੜਾ ਹੈ ਉਹ ਬਦਲ ਚੁੱਕਿਆ ਹੈ ਤੇ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਤੇ ਅੱਜ ਤੋਂ ਬਾਅਦ ਇਸ ਘਰ ਦੇ ਵਿੱਚ ਉਹੀ ਹੋਏਗਾ ਜੋ ਅਸੀਂ ਕਹਾਂਗੇ, ਤੁਹਾਡੀ ਇੱਥੇ ਇੱਕ ਨਹੀਂ ਚੱਲੇਗੀ। ਤੇ ਉਹ ਵੀ ਇਸ ਗੱਲ ਨੂੰ ਸਵੀਕਾਰ ਕਰ ਲੈਂਦੀਆਂ ਨੇ, ਉਹਨਾਂ ਨੂੰ ਵੀ ਪਛਤਾਵਾ ਹੋ ਜਾਂਦਾ ਵੀ ਅਸੀਂ ਗਲਤ ਕੀਤਾ, ਸਾਡੇ ਵੀ ਘਰ ਦੇ ਵਿੱਚ ਮਾਂ-ਬਾਪ ਨੇ, ਸਾਡੇ ਪੇਕਿਆਂ ਦੇ ਪਰਿਵਾਰ ਵੀ ਨੇ। ਤੇ ਫਿਰ ਉਹ ਇਸ ਗੱਲ ਨੂੰ ਜਿਹੜਾ ਹੈ ਮੰਨ ਲੈਂਦੀਆਂ ਨੇ, ਸਮਝ ਲੈਂਦੀਆਂ ਨੇ ਤੇ ਚੰਗੀ ਤਰ੍ਹਾਂ ਫਿਰ ਇਸ ਗੱਲ ਨੂੰ ਉਹ ਫੋਲੋ ਕਰਦੀਆਂ ਨੇ ਤੇ ਆਪਣੇ ਘਰ ਵਾਲਿਆਂ ਦੀ ਗੱਲ ਤੇ ਪਹਿਰਾ ਦਿੰਦੀਆਂ ਨੇ। ਇੱਥੋਂ ਜਿਹੜੀ ਸਿੱਖਿਆ ਇਹ ਮਿਲਦੀ ਹੈ ਕਿ ਸਾਨੂੰ ਇਸ ਗੱਲ ਦਾ ਕਦੀ ਵੀ ਜਿਹੜਾ ਹੈ ਲਾਲਚ ਨਹੀਂ ਕਰਨਾ ਚਾਹੀਦਾ ਤੇ ਸਾਨੂੰ ਹਮੇਸ਼ਾ ਹੀ ਨਿਰਸਵਾਰਥ ਹੋ ਕੇ ਚੱਲਣਾ ਚਾਹੀਦਾ ਹੈ। ਜੇ ਲਾਲਚ ਕਰਕੇ ਕੀਤੀ ਸੇਵਾ ਤੇ ਉਹ ਕੀ ਕੀਤੀ, ਉਹ ਸੇਵਾ ਨਹੀਂ, ਉਹ ਤੇ ਸਭ ਕੁਝ ਨਿਹਫਲ ਹੈ। ਸੋ ਇਸ ਕਰਕੇ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ? ਮਿਲਦੇ ਆ ਜੀ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।